ਸੋ ਗਾਇਸ, ਤੁਸੀਂ ਨਾਰੀਅਲ ਦਾ ਤੇਲ ਲੈਣਾ ਚਾਹੁੰਦੇ ਹੋ ਪਿਓਰ, ਤਾਂ ਤੁਸੀਂ ਦੇਖ ਰਹੇ ਹੋ ਕਿ ਕਿੱਧਰੋਂ ਲਈਏ, ਕਿਉਂਕਿ ਇੱਧਰ ਸੱਚਖੰਡ ਤੋਂ ਆਉਂਦੇ ਬਾਬਾ ਨਿਧਾਨ ਸਿੰਘ ਜੀ ਵੱਲ ਜਾਂਦੇ ਹੋਏ ਬਹੁਤ ਸਾਰੀ ਦੁਕਾਨਾਂ ਹੈਗੀਆਂ ਨਾਰੀਅਲ ਦੇ ਤੇਲ ਦੀ। ਮਗਰ ਮੈਨੂੰ ਪਤਾ ਲੱਗਿਆ ਸੀਗਾ ਤੇ ਮੈਂ ਓਰੀਜਨਲ ਤੇਲ ਦੇ ਲਈ, ਪਿਓਰ ਤੇਲ ਦੇ ਲਈ ਆਇਆ ਬੰਗਲੌਰ ਵਾਲੇ pure coconut oil ਦੀ ਦੁਕਾਨ ਤੇ। ਤੇ ਆਪਾਂ ਚੱਲਦੇ ਹਾਂ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਾਬ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਵੀਰ ਜੀ, ਕੀ ਕੀ ਰੇਟ ਹੈ ਜੀ ਤੇਲ ਦਾ?
ਢਾਈ ਸੌ ਰੁਪਏ ਲੀਟਰ ਹੈ ਜੀ।
ਤੇ ਪਿਓਰ?
ਪਿਓਰ ਹੁੰਦਾ ਹੈ, ਐਡੇਬਲ ਹੁੰਦਾ ਹੈ, ਤੁਸੀਂ ਖਾ ਵੀ ਸਕਦੇ ਹੋ, ਲਾ ਵੀ ਸਕਦੇ ਹੋ।
ਅੱਛਾ ਜੀ। ਤੇ ਇਹਦੀ ਖਾਸੀਅਤ ਕੀ ਹੁੰਦੀ ਹੈ ਮਤਲਬ?
ਖਾਸੀਅਤ ਇਹਦੇ ਵਿੱਚ ਕੋਲੇਸਟ੍ਰੋਲ ਜ਼ੀਰੋ ਹੈ ਜੀ।
ਅੱਛਾ ਜੀ।
ਇਹਦਾ ਖਾਣੇ ਵਾਸਤੇ ਮਤਲਬ ਇੱਕ ਆਰਗੈਨਿਕ ਹੈ, ਆਪਣੇ ਆਪ ਆਰਗੈਨਿਕ ਹੈ।
ਅੱਛਾ ਜੀ।
ਇਹ ਬੂਟੇ ਤੋਂ ਲੱਗਦਾ ਹੈ, ਪਾਣੀ ਪਰਮਾਤਮਾ ਵੱਲੋਂ ਹੁੰਦਾ ਹੈ, ਪਾਣੀ ਹੀ ਜੰਮ ਜੰਮ ਕੇ ਕੱਚੀ ਗਿਰੀ ਬਣਦੀ ਹੈ, ਗਿਰੀ ਤੋਂ ਖੋਪਾ ਬਣਦਾ ਹੈ।
ਹਾਂਜੀ। ਠੀਕ ਹੈ ਜੀ।
ਔਰ ਇਹਦੇ ਵਿੱਚ ਨਾ ਫਰਟੀਲਾਈਜ਼ਰ ਨਾ ਹੀ ਕੁਛ ਯੂਰੀਆ।
ਠੀਕ ਹੈ ਜੀ।
ਸਾਊਥ ਇੰਡੀਆ ਇਹਨੂੰ ਖਾਂਦਾ ਹੈ ਜੀ।
ਠੀਕ ਹੈ ਜੀ। ਤੇ ਕੀ ਕੀ ਪ੍ਰੋਸੈਸ ਹੈ, ਤੁਸੀਂ ਜਰਾ ਦਿਖਾਓਗੇ?
ਹਾਂ, ਅਸੀਂ ਦਿਖਾ ਦਿੰਦੇ ਹਾਂ।
ਆ ਜੇ ਇਧਰ ਆਓ ਜੀ, ਬੰਦੇ ਦਿਓ ਜੀ, ਪੰਜ ਲੀਟਰ ਦੀ ਕੈਨੀ ਇੱਕ। ਦੇਖ ਲੈ ਕੋਈ ਆਪ ਦੇਖ ਲੈ। ਲੱਗੇ ਲੱਗੇ ਆ ਦੇਖ ਲੈ ਕੋਈ
ਅਸੀਂ ਇੱਧਰ ਦੋ ਕੋਲਡ ਪ੍ਰੈਸ ਲਗਾਏ ਜੀ। ਐਕਚੁਅਲੀ ਦੋਨੋਂ ਪੈਟਰਨ ਹੈ ਨਾ, ਕੇਰਲਾ ਸਟਾਈਲ ਹੈ। ਇਹ ਕੋਲਡ ਪ੍ਰੈਸ ਹੁੰਦਾ, ਇਹਦਾ ਜਿਹੜਾ ਟੈਂਪਰੇਚਰ ਹੈ ਮੀਡੀਅਮ ਰਹਿੰਦਾ ਹੈ।
ਹੂੰ ਹੂੰ। ਠੀਕ ਹੈ ਜੀ।
ਤਾਂ ਅਸੀਂ ਦੋ ਦੋ ਮਸ਼ੀਨਾਂ ਲਾਈ ਹੈ। ਅਸੀਂ ਪਿਓਰ ਜਿਹੜਾ ਖੋਪਾ ਤੁਸੀਂ ਸਾਹਮਣੇ ਵੀਡੀਓ ਬਣਾ ਸਕਦੇ ਹੋ।
ਹਾਂਜੀ। ਹਾਂਜੀ।
ਖੋਪਾ ਪਹਿਲਾਂ ਟੋਟਾ ਕਰਿਆ ਜਾਂਦਾ ਜੀ, ਟੋਟਾ ਬਣਾਇਆ ਜਾਂਦਾ ਹੈ, ਟੋਕਾ ਲੱਗਿਆ ਹੋਇਆ, ਫਿਰ ਵਿੱਚ ਪਾ ਕੇ ਤੇਲ ਨਿਕਲਦਾ ਨਾਲ ਨਾਲ ਪਿਓਰ ਅਸੀਂ ਪਾਉਂਦੇ ਹਾਂ।
ਠੀਕ ਹੈ ਜੀ।
ਇਹ ਖੋਪਾ ਪਾਇਆ ਹੋਇਆ ਸੀ ਨਾਲ।
ਇਹ ਸਾਰਾ।
ਤੇਲ ਹੁੰਦੇ ਆ ਤਿੰਨ ਟਾਈਪ ਦੇ।
ਹਾਂਜੀ।
ਇੱਕ ਤਾਂ ਤੁਸੀਂ ਨੈਚੁਰਲ ਖੋਪਾ ਜਿਹੜਾ ਦੇਖ ਰਹੇ ਹੋ, ਪੱਕੀ ਗਿਰੀ ਬੋਲਦੇ ਹਾਂ।
ਹਾਂਜੀ। ਹਾਂਜੀ।
ਇੱਕ ਹੁੰਦੀ ਹੈ ਕੱਚੀ ਗਿਰੀ, ਜਿਹੜੀ ਗਰਮੀਆਂ 'ਚ ਆਪਾਂ ਗਿਰੀ ਖਾਂਦੇ ਹਾਂ, ਉਹ ਤੋਂ ਦੋ ਤੇਲ ਨਿਕਲਦੇ ਆ।
ਕੱਚੀ ਜੀ। ਹਾਂਜੀ। ਠੀਕ ਹੈ ਜੀ।
ਜੇਕਰ ਆਪਾਂ ਉਹ ਦੋ ਤੇਲ ਕਿਵੇਂ ਕੱਢਾਂਗੇ? ਕੱਚੀ ਗਿਰੀ ਦਾ ਇੱਕ ਹਿੱਸਾ ਹੋ ਗਿਆ ਚਿੱਟੇ ਕਲਰ ਵਾਲਾ ਬਾਹਰ ਵਾਲਾ, ਇੱਕ ਹੋਏਗਾ ਬੈਕ ਸਾਈਡ ਉਹਦਾ ਜਿਹੜਾ ਬਰਾਊਨ ਕਲਰ ਹੈ।
ਹਾਂਜੀ।
ਉਹਨਾਂ ਨੂੰ ਦੋਨਾਂ ਨੂੰ ਅਲੱਗ-ਅਲੱਗ ਕੀਤਾ ਜਾਂਦਾ ਹੈ।
ਠੀਕ ਹੈ ਜੀ।
ਚਿੱਟੇ ਕਲਰ ਵਾਲੇ ਹਿੱਸੇ ਤੋਂ ਦੁੱਧ ਬਣਾਇਆ ਜਾਂਦਾ ਹੈ, ਦੁੱਧ ਚੋਂ ਤੇਲ ਕੱਢਿਆ ਜਾਂਦਾ ਹੈ, ਉਹਨੂੰ ਬੋਲਦੇ ਵਰਜਨ ਆਇਲ।
ਦੁੱਧ ਬਣਾਉਂਦੇ। ਹਾਂਜੀ। Virgin oil.
ਉਹ ਹੁੰਦਾ ਜੀ thyroid, B P, sugar, cancer, AIDS, ਹੋਰ ਵੀ ਕਈ ਬਿਮਾਰੀਆਂ ਵਾਸਤੇ ਉਹਦੀ ਦੋ ਚਮਚੇ ਸਵੇਰੇ ਪੀਣੇ ਵਾਸਤੇ ਹੁੰਦੇ।
ਠੀਕ ਹੈ। ਠੀਕ ਹੈ ਜੀ।
ਹੁਣ ਜਿਹੜਾ ਅਸੀਂ ਛਿਲਕਾ ਕੱਢਿਆ ਸੀਗਾ, ਛਿਲਕੇ ਤੋਂ ਵੀ ਇੱਕ ਤੇਲ ਕੱਢਿਆ ਜਾਂਦਾ, ਇਹਨੂੰ ਬੋਲਦੇ ਟੇਸਟਾ ਆਇਲ।
ਹਾਂਜੀ।
ਗੂਗਲ ਤੇ ਤੁਸੀਂ ਪਾਓਗੇ ਡਿਟੇਲ ਸਾਹਮਣੇ ਆ ਜਾਏਗੀ।
ਠੀਕ ਹੈ ਜੀ।
ਟੇਸਟਾ ਆਇਲ ਦੀ ਵਰਤੋਂ ਹੁੰਦੀ ਹੈ ਬਾਥ ਸੋਪ ਜਿਹੜੀ ਆਪਾਂ ਨਹਾਉਂਦੇ ਹਾਂ, ਉਸ ਤੋਂ ਅਲੱਗ ਲੇਡੀਜ਼ ਦੀ ਕੋਸਮੈਟਿਕ ਕਰੀਮਾਂ, ਉਹਦੇ ਵਿੱਚ ਉਹ ਵਰਤਿਆ ਜਾਂਦਾ।
ਹਾਂਜੀ।
ਈਵਨ ਕਿ ਬ੍ਰਾਂਡਡ ਕੰਪਨੀ ਜਿਹੜਾ ਹੇਅਰ ਆਇਲ ਦਿੰਦੀ ਹੈ, ਉਹ ਛਿੱਲੜ ਦਾ ਤੇਲ ਹੁੰਦਾ, ਨਾ ਕਿ ਖੋਪੇ ਦਾ ਤੇਲ।
ਹਾਂਜੀ। ਠੀਕ ਹੈ ਜੀ।
ਅਸੀਂ ਕਹਿੰਦੇ ਹਾਂ ਜੀ ਪਿਓਰ ਹੀ ਖਾਓ, ਪਿਓਰ ਹੀ ਲਗਾਓ। ਔਰ ਪਿਓਰ ਜਿਹੜਾ ਹੁੰਦਾ ਹੰਡਰਡ ਪਰਸੈਂਟ ਖੋਪੇ ਤੋਂ ਕੱਢਿਆ ਹੋਇਆ ਤੇਲ ਹੁੰਦਾ।
ਤੇ ਵੀਰ ਜੀ, ਆਪਣੀ ਦੁਕਾਨ ਦਾ ਐਡਰੈਸ ਦੱਸੋ।
ਐਡਰੈਸ ਅਸੀਂ ਗੁਰਦੁਆਰਾ ਲੰਗਰ ਸਾਹਿਬ ਬਾਬਾ ਨਿਧਾਨ ਸਿੰਘ ਡੇਰਾ, ਲੰਗਰ ਸਾਹਿਬ ਦੇ ਗੇਟ ਨੰਬਰ ਪੰਜ, ਉੱਥੇ ਬਿਲਕੁਲ ਨਾਲ ਹੀ ਅਸੀਂ ਬਣਾਇਆ ਬੈਂਗਲੌਰ ਆਇਲ ਮਿਲ।
ਤੇ ਫੋਨ ਨੰਬਰ ਦੱਸ ਦਿਓ।
Nine six three two eight nine one six seven five.
ਅਗਰ ਕਿਸੇ ਨੇ ਆਨਲਾਈਨ ਮੰਗਵਾਉਣਾ ਹੋਵੇ ਫਿਰ?
ਆਨਲਾਈਨ ਪੰਜਾਬ ਦੇ ਵਿੱਚ ਤਾਂ ਅਵੇਲੇਬਲ ਹੈਗਾ, ਮੁੰਡੇ ਅਸੀਂ ਬਿਠਾਏ ਹੋਏ ਹੈ।
ਅੱਛਾ ਜੀ,
ਬਾਕੀ ਆਊਟ ਆਫ ਇੰਡੀਆ ਤੁਸੀਂ ਕਿੱਥੋਂ ਇਨਕੁਆਰੀ ਕਰਦੇ ਆ, ਬਾਈ ਕੋਰੀਅਰ ਭੇਜ ਦਾਂਗੇ। ਅਸੀਂ ਵੀ ਚਾਹੁੰਦੇ ਹਾਂ ਕਿ ਆਊਟ ਆਫ ਇੰਡੀਆ ਇਹ ਪ੍ਰੋਡਕਟ ਜਾਏ। ਜੇਕਰ ਕੋਈ ਡੀਲਰਸ਼ਿਪ ਕਰਦਾ ਹੈ, ਐਕਸਪੋਰਟ ਇੰਪੋਰਟ ਦਾ ਕੰਮ ਕਰਦਾ ਹੈ, ਅਸੀਂ ਉਹਦੇ ਨਾਲ ਪੂਰਾ ਸਹਿਯੋਗ ਦਿੰਦੇ ਹਾਂ ਜੀ।
ਠੀਕ ਹੈ, ਠੀਕ ਠੀਕ ਹੈ ਬਾਈ।
Thank you. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹ ਵਾਹਿਗੁਰੂ।